ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ। ਤੇ ਲਓ ਜੀ, ਮੈਂ ਬਰਤਨ ਲੈ ਲਾਂ ਤੇ ਫਿਰ ਆਪਾਂ ਚੱਲਦੇ ਹਾਂ ਲਾਨ 'ਚ, ਤੇ ਅੱਜ ਇੱਕ ਵਧੀਆ ਜਿਹੀ ਚੀਜ਼ ਤੁਹਾਨੂੰ ਬਣਾ ਕੇ ਦਿਖਾਉਣੀ ਆ। ਤੇ ਉਹਦੇ ਲਈ ਮੈਂ ਕੋਈ ਬਰਤਨ ਲੈਣਾ ਜੀ। ਆਪਾਂ ਇੱਕ ਡੋਂਗਾ ਲੈਂਦੇ ਹਾਂ। ਲਓ ਜੀ, ਡੋਂਗਾ ਆਪਾਂ ਲੈ ਲਿਆ। ਹੁਣ ਆਪਾਂ ਚੱਲਦੇ ਹਾਂ ਲਾਨ 'ਚ ਤੇ ਬੜੀ ਵਧੀਆ ਜਿਹੀ ਚੀਜ਼ ਅੱਜ ਬਣਾ ਕੇ ਦਿਖਾਉਣੀ ਆ। ਪੈਸੇ ਲਾਉਂਦੇ ਰਹਿੰਦੇ ਹਾਂ, ਬਾਜ਼ਾਰੋਂ ਲੈ ਕੇ ਆਉਂਦੇ ਰਹਿੰਦੇ ਹਾਂ, ਆਪਾਂ ਅੱਜ ਘਰ ਦੀ ਚੀਜ਼ ਬਣਾ ਰਹੇ ਹਾਂ। ਤੇ ਪਰ ਉਹਦੇ ਲਈ ਮੈਨੂੰ ਗੁਲਾਬ ਚਾਹੀਦਾ, ਪਰ ਮੈਨੂੰ ਦੇਖਣਾ ਪਊਗਾ ਹੈਗਾ ਵੀ ਹੈ ਕਿ ਨਹੀਂ ਆਪਣੇ। ਹੁਣ ਹੈਗਾ ਜੀ, ਬਹੁਤ ਸਾਰਾ ਗੁਲਾਬ ਲੱਗਿਆ ਹੋਇਆ ਆਪਣੇ। ਤੇ ਚਲੋ ਜੀ, ਚੱਲਦੇ ਹਾਂ ਗੁਲਾਬ ਕੋਲ ਆਪਾਂ। ਤੇ ਬਹੁਤ ਸਾਰਾ ਗੁਲਾਬ ਆਪਣੇ ਲੱਗਿਆ ਹੋਇਆ ਲਾਨ 'ਚ। ਤੇ ਹੁਣ ਆਪਾਂ ਚੱਲਦੇ ਹਾਂ ਗੁਲਾਬ ਤੋੜਨ ਵਾਸਤੇ। ਜੀ ਤਾਂ ਕਰਦਾ ਨਹੀਂ ਆ, ਪਰ ਜੋ ਆਪਾਂ ਚੀਜ਼ ਬਣਾਉਣੀ ਹੈਗੀ ਉਹਦੇ ਲਈ ਤੋੜਨਾ ਬਹੁਤ ਜ਼ਰੂਰੀ ਹੈ ਜੀ। ਜਿਹੜਾ ਗੁਲਾਬ ਹੈਗਾ ਹੁਣ ਤੋੜਨਾ ਪਊਗਾ ਆਪਾਂ ਨੂੰ, ਪਰ ਜ਼ਿਆਦਾ ਨਹੀਂ ਬਚਿਆ ਹੈਗਾ ਹੁਣ, ਫੁੱਲ ਕਾਫੀ ਝੜੇ ਪਏ ਨੇ। ਔਰ ਇਹਦੇ ਲਈ ਆਪਾਂ ਨੂੰ ਦੇਸੀ ਗੁਲਾਬ ਹੀ ਚਾਹੀਦਾ। ਵਾਹਿਗੁਰੂ। ਹੁਣ ਤੁਸੀਂ ਕਹੋਗੇ ਤੁਸੀਂ ਗੁਲਾਬ ਤੋੜੀ ਜਾਂਦੇ ਹੋ, ਫੁੱਲ ਤੋੜੀ ਜਾਂਦੇ ਹੋ। ਲੋ ਨੀਚੇ ਪਏ ਜਿਹੜੇ, ਪਹਿਲਾਂ ਤਾਂ ਮੈਂ ਉਹ ਚੱਕ ਲੈਂਦੀ ਹਾਂ। ਆਹ ਨਾ ਪੱਤੇ ਜਿਹੜੇ ਸੁੱਕੇ ਪਏ, ਇਹ ਆਪਣੇ ਕੰਮ ਦੇ ਨਹੀਂ ਹੈਗੇ, ਤੇ ਇਸ ਕਰਕੇ ਸੁੱਕੇ ਪੱਤੇ ਆਪਾਂ ਯੂਜ਼ ਨਹੀਂ ਕਰ ਸਕਦੇ। ਵੈਸੇ ਵੀ ਇਹ ਝੜ ਝੜ ਕੇ ਹੁਣ ਡਿੱਗੀ ਜਾਂਦੇ ਆ, ਪਤਾ ਨਹੀਂ ਮੌਸਮ ਦਾ ਫਰਕ ਪੈ ਗਿਆ। ਆ ਸਾਰਾ ਸੁੱਕਿਆ ਪਿਆ, ਜਿਹੜੇ ਸਹੀ ਹੈਗੇ ਨੇ ਇੱਕ ਦੋ, ਉਹ ਆਪਾਂ ਲੈ ਲੈਨੇ ਆ। ਲਓ ਜੀ, ਕਾਫੀ ਹੈਗਾ, ਆਪਣੇ ਲਈ ਸਫੀਸ਼ੀਐਂਟ ਹੈ। ਹੁਣ ਆਪਾਂ ਚੱਲਦੇ ਹਾਂ ਇਹਨੂੰ ਲੈ ਕੇ ਕਿਚਨ 'ਚ।
ਲਓ ਜੀ, ਆਪਾਂ ਇਹਨੂੰ ਵਾਸ਼ ਕਰਾਂਗੇ ਚੰਗੀ ਤਰ੍ਹਾਂ, ਕਿਉਂਕਿ ਇਹਨਾਂ ਤੇ ਮਿੱਟੀ ਮੁੱਟੀ ਹੁੰਦੀ ਹੈ, ਪੈ ਜਾਂਦੀ ਹੈ। ਤੇ ਤੁਹਾਨੂੰ ਪਤਾ ਹੈ ਕਿ ਹਨੇਰੀਆਂ ਵੀ ਬੜੀਆਂ ਚੱਲੀਆਂ ਨੇ ਹੁਣ, ਤੇ ਇਹਨਾਂ ਦਿਨਾਂ ਦੇ ਵਿੱਚ ਮਿੱਟੀ ਬਹੁਤ ਉੱਡੀ ਹੈ। ਤੇ ਆਪਾਂ ਇਹਨੂੰ ਕਰਦੇ ਹਾਂ ਚੰਗੀ ਤਰ੍ਹਾਂ ਸਾਫ਼, ਕਿਉਂਕਿ ਆਪਾਂ ਇਹਦੇ ਤੋਂ ਇੱਕ ਬਹੁਤ ਵਧੀਆ ਚੀਜ਼ ਬਣਾਉਣ ਜਾ ਰਹੇ ਹਾਂ, ਤੇ ਉਹ ਚੀਜ਼ ਹੈਗੀ ਹੈ ਗੁਲਾਬ ਜਲ, ਰੋਜ਼ ਵਾਟਰ, ਠੀਕ ਹੈ, ਹੋਮਮੇਡ ਰੋਜ਼ ਵਾਟਰ। ਇਸ ਕਰਕੇ ਇਹਨਾਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰਾਂਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਯੂਜ਼ ਕਰਾਂਗੇ ਆਪਾਂ। ਥੋੜੀ ਦੇਰ ਮੈਂ ਨਾ ਇਹਨਾਂ ਨੂੰ ਇਸ ਤਰ੍ਹਾਂ ਹੀ ਭਿਉਂ ਕੇ ਰੱਖ ਦਿੰਦੀ ਹਾਂ, ਸਾਰੀ ਮਿੱਟੀ ਹੈ ਇਹਨਾਂ ਦੀ ਜਿਹੜੀ ਉਤਰ ਜੂਗੀ, ਫਿਰ ਆਪਾਂ ਕਰਦੇ ਹਾਂ ਇਹਨਾਂ ਨੂੰ ਯੂਜ਼, ਠੀਕ ਹੈ। ਲਓ ਜੀ, ਰੋਜ਼ ਵਾਟਰ ਬਣਾਉਣ ਵਾਸਤੇ ਆਪਾਂ ਨੂੰ ਨਾ ਕੀ ਕੀ ਸਮਾਨ ਚਾਹੀਦਾ ਉਹ ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਆਪਾਂ ਨੂੰ ਇਹ ਨਾ ਪਤੀਲਾ ਚਾਹੀਦਾ ਹੈ, ਛੋਟਾ ਲੈ ਲਓ, ਵੱਡਾ ਲੈ ਲਓ, ਉਹ ਤੁਹਾਡੀ ਮਰਜ਼ੀ ਹੈ। ਤੇ ਦੱਸਦੀ ਹਾਂ ਅੱਗੇ ਆਪਾਂ ਕੀ ਕਰਨਾ ਹੈ, ਪਰ ਥੋੜਾ ਜਿਹਾ ਨਾ ਉੱਚਾ ਹੋਣਾ ਜ਼ਰੂਰੀ ਹੈ। ਇਹ ਚੀਜ਼ ਹੈ ਜਿਹੜੀ ਇਹ ਥੋੜੀ ਜਿਹੀ ਉੱਪਰ ਨੂੰ ਉੱਚੀ ਜ਼ਿਆਦਾ ਜ਼ਰੂਰੀ ਹੈਗੀ ਆਪਾਂ ਨੂੰ। ਤੇ ਇਹਦੇ ਵਿੱਚ ਨਾ ਇੱਕ ਕੌਲੀ ਰੱਖੀ ਹੋਈ ਹੈ, ਮੈਂ ਮੈਂ ਫਲੈਟ ਵਾਲੀ ਕੌਲੀ ਰੱਖੀ ਹੈ, ਕਿਉਂਕਿ ਅੱਗੇ ਮੈਂ ਦੱਸਦੀ ਹਾਂ ਮੈਂ ਫਲੈਟ ਕਿਉਂ ਰੱਖੀ ਹੈ। ਦੂਜੀ ਕੌਲੀ ਵੀ ਰੱਖ ਸਕਦੇ ਹਾਂ, ਉਹ ਤਾਂ ਰੱਖ ਸਕਦੇ ਹਾਂ ਜੇ ਆਪਣਾ ਪਤੀਲਾ ਵੱਡਾ ਹੋਵੇ ਔਰ ਉੱਪਰ ਨੂੰ ਵੀ ਜ਼ਿਆਦਾ ਉੱਚਾ ਹੋਵੇ, ਠੀਕ ਹੈ। ਹੁਣ ਆਪਾਂ ਇਹ ਰੱਖ ਲਈ ਹੈ ਇਹਦੇ ਵਿੱਚ ਉਲਟੀ ਕਰਕੇ, ਤੇ ਇਹ ਆਪਾਂ ਜਿਹੜੇ ਫਲਾਵਰ ਹੈਗੇ ਨੇ ਉਹ ਪਾ ਰਹੇ ਹਾਂ। ਤੁਹਾਨੂੰ ਛਣ ਛਣ ਦੀ ਆਵਾਜ਼ ਆਉਂਦੀ ਕਿਉਂਕਿ ਗੈਸ ਚੱਲ ਰਹੀ ਹੈ ਨੀਚੇ ਹੁਣ। ਲਓ ਜੀ, ਇਹਨੂੰ ਨਾ ਆਪਾਂ ਮੈਂ ਦਿਖਾਉਣੀ ਆ ਤੁਹਾਨੂੰ ਰੱਖ ਕੇ ਵਿੱਚ, ਫਿਰ ਇਹਦੇ ਚ ਪਾਉਂਗੀ ਪਾਣੀ। ਹੁਣ ਤੁਸੀਂ ਦੇਖ ਹੀ ਲਿਆ, ਮੈਨੂੰ ਲੱਗਦਾ ਦਸ ਕੁ ਫਲਾਵਰ ਹੋਣਗੇ ਆਪਣੇ ਗੁਲਾਬ ਦੇ ਜਿਹੜੇ ਮੈਂ ਇਹਦੇ ਵਿੱਚ ਪਾਏ ਨੇ। ਪੱਤੀਆਂ ਲੈਣੀਆਂ ਨੇ, ਡੰਠਲ ਵਗੈਰਾ ਦੀ ਲੋੜ ਨਹੀਂ ਹੈਗੀ, ਉਹਨਾਂ ਨੂੰ ਕੱਢ ਦੇਣਾ ਤੁਸੀਂ। ਤੇ ਇਹਨਾਂ ਨੂੰ ਵਾਸ਼ ਕਰ ਲਿਓ ਚੰਗੀ ਤਰ੍ਹਾਂ। ਹੁਣ ਆਪਾਂ ਇਹ 'ਚ ਪਾਣੀ ਪਾਵਾਂਗੇ। ਲਓ ਜੀ, ਦੋ ਗਲਾਸ ਪਾਣੀ ਪਾਉਂਗੀ ਇਹਦੇ ਵਿੱਚ ਮੈਂ। ਲਓ ਜੀ, ਇਹਦੇ ਉੱਪਰ ਮੈਂ ਰੱਖ ਦੂੰਗੀ ਬਾਟੀ। ਲਓ, ਹੁਣ ਦਿਖਾਉਣੀ ਹੈ ਤੁਹਾਨੂੰ ਨੇੜੇ ਕਰਕੇ। ਨੀਚੇ ਤਾਂ ਰੱਖੀ ਹੋਈ ਹੈ ਉਲਟੀ ਕਰਕੇ ਮੈਂ ਕੌਲੀ, ਸਾਈਡਾਂ ਤੇ ਆਹ ਫਲਾਵਰ ਪਾਏ ਹੋਏ ਨੇ ਤੇ ਵਿੱਚ ਪਾਏ ਹੋਏ ਦੋ ਗਲਾਸ ਪਾਣੀ ਦੇ। ਉੱਪਰ ਮੈਂ ਇਹ ਬਰਤਨ ਰੱਖਤਾ। ਤੇ ਹੁਣ ਅੱਗੇ ਅਗਲਾ ਪ੍ਰੋਸੈਸ ਆ ਜਿਹੜਾ ਉਹ ਆਪਾਂ ਕਿਵੇਂ ਕਰਨਾ ਉਹ ਮੈਂ ਅੱਗੇ ਦੱਸਦੀ ਹਾਂ ਕਿ ਤੁਸੀਂ ਇਹ ਵਾਲੀ ਪਲੇਟ ਆ ਜਿਹੜੀ ਇਹਦੇ ਨਾਲ ਢੱਕ ਲਿਓ। ਬਸ ਇਹ ਪਲੇਟ ਆ ਜਿਹੜੀ ਇਹਨੇ ਚੰਗੀ ਤਰ੍ਹਾਂ ਕਵਰ ਕਰ ਲਵੇ ਇਹਨੂੰ, ਆ ਪਤੀਲੇ ਨੂੰ, ਐ ਨਾ ਹੋਵੇ ਕਿਤੋਂ ਵਿਰਲ ਰਹਿ ਜੇ, ਠੀਕ ਹੈ ਜੀ। ਲਓ, ਤੇ ਗੈਸ ਆਪਣੀ ਚੱਲ ਰਹੀ ਹੈ ਤੇ ਗੈਸ ਨੂੰ ਆਪਾਂ ਰੱਖਣਾ ਹੈਗਾ ਹੁਣ ਫੁੱਲ ਤੇ। ਇੱਕ ਵਾਰੀ ਇਹਨੂੰ ਉਬਾਲਾ ਆ ਜਾਵੇ, ਉਸ ਤੋਂ ਬਾਅਦ ਆਪਾਂ ਸਿਮ ਤੇ ਕਰ ਲਾਂਗੇ। ਲਓ ਜੀ, ਹੁਣ ਇਹਦੇ ਉੱਪਰ ਆਪਾਂ ਬਰਫ਼ ਰੱਖਣੀ ਹੈ, ਆਈਸ ਕਿਊਬਸ ਰੱਖ ਦਿਓ।
ਲਓ, ਠੀਕ ਹੈ ਜੀ, ਮੈਂ ਪੰਜ ਕੁ ਰੱਖਦੀ ਹਾਂ, ਤੁਸੀਂ ਵੱਧ ਰੱਖਣੀ ਹੈ ਵੱਧ ਰੱਖ ਦਿਓ, ਇਹਦੇ ਨਾਲ ਕੋਈ ਨੁਕਸਾਨ ਨਹੀਂ ਹੈਗਾ। ਇੱਕ ਹੋਰ ਰੱਖ ਦਿੰਦੀ ਹਾਂ ਮੈਂ। ਲਓ ਜੀ, ਵੱਡੀਆਂ ਵੱਡੀਆਂ ਛੇ ਆਈਸ ਕਿਊਬਸ ਆਪਾਂ ਉੱਪਰ ਰੱਖਦੇ ਹਾਂ। ਗੈਸ ਆਪਣੀ ਹੁਣ ਫੁੱਲ ਤੇ ਹੈਗੀ ਹੈ, ਪਰ ਨਾ ਇਹਨੂੰ ਆਪਾਂ ਸਿਮ ਤੇ ਕਰਾਂਗੇ ਜਦੋਂ ਚੰਗੀ ਤਰ੍ਹਾਂ ਇਹਦੇ ਵਿੱਚ ਸਟੀਮ ਬਣ ਗਈ, ਬੋਇਲ ਹੋਣ ਲੱਗ ਗਿਆ, ਠੀਕ ਹੈ। ਫਿਰ ਆਪਾਂ ਇਹਨੂੰ ਸਿਮ ਤੇ ਵੀਹ ਤੋਂ ਪੱਚੀ ਮਿੰਟ ਰੱਖਣਾ। ਹੁਣ ਮੈਂ ਸਿਮ ਤੇ ਕਰ ਦੂੰਗੀ ਕਿਉਂਕਿ ਮੈਨੂੰ ਆਵਾਜ਼ ਆਉਣ ਲੱਗ ਗਈ, ਬੋਇਲ ਹੋ ਗਿਆ ਪਾਣੀ, ਪਾਣੀ ਤਾਂ ਜ਼ਿਆਦਾ ਹੈ ਵੀ ਨਹੀਂ ਸੀਗਾ। ਤੇ ਹੁਣ ਆਪਾਂ ਇਹਨੂੰ ਸਿਮ ਤੇ ਕਰਦੇ ਹਾਂ, ਮੈਂ ਵੀਹ ਤੋਂ ਪੱਚੀ ਮਿੰਟ ਰੱਖੂੰਗੀ, ਉਸ ਤੋਂ ਬਾਅਦ ਦਿਖਾਉਣੀ ਹੈ ਫਿਰ ਤੁਹਾਨੂੰ। ਲਓ ਜੀ, ਹੁਣ ਹੋ ਗਏ ਵੀਹ ਮਿੰਟ ਤੇ ਮੈਂ ਗੈਸ ਕਰਨ ਲੱਗੀ ਹਾਂ ਬੰਦ। ਜਿੰਨਾ ਵੀ ਆਪਾਂ ਉੱਪਰ ਆਈਸ ਕਿਊਬਸ ਰੱਖੇ ਸੀਗੇ, ਬਰਫ਼ ਰੱਖੀ ਸੀਗੀ, ਸਾਰੀ ਖੁਰ ਗਈ ਹੈ। ਤੇ ਇਹਨੂੰ ਪਲੇਟ ਨੂੰ ਆਪਾਂ ਚੱਕ ਦਿੰਨੇ ਹਾਂ ਹੁਣ, ਠੀਕ ਹੈ। ਤੁਸੀਂ ਧਿਆਨ ਦੇ ਨਾਲ ਕਿਸੇ ਕੱਪੜੇ ਨਾਲ, ਕਿਸੇ ਪੋਣੇ ਨਾਲ ਚੱਕਣਾ ਹੈਗਾ, ਕਿਉਂਕਿ ਇਹ ਬਹੁਤ ਜ਼ਿਆਦਾ ਗਰਮ ਹੈ ਹੁਣ, ਠੀਕ ਹੈ। ਤੇ ਇਹਦੇ ਵਿੱਚ ਪਾਣੀ ਆ ਉੱਪਰ, ਤੇ ਪਾਣੀ ਬਹੁਤ ਗਰਮ ਹੋਇਆ ਪਿਆ ਉੱਪਰੋਂ। ਲਓ ਜੀ, ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਵੈਸੇ ਇਹ ਵੇਸਟ ਹੀ ਆ ਆਪਣਾ ਪਾਣੀ, ਹੁਣ ਆਪਾਂ ਯੂਜ਼ ਨਹੀਂ ਕਰਨਾ। ਲਓ ਤੇ ਲਓ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਨੇੜੇ ਕਰਕੇ। ਲਓ ਜੀ, ਦੇਖੋ ਇਹਦੇ ਵਿੱਚ ਜਿਹੜਾ ਬਰਤਨ ਰੱਖਿਆ ਸੀ ਉਹਦੇ ਵਿੱਚ ਆਪਣੇ ਕੋਲੇ ਨਾ ਕਿੰਨਾ ਸਾਰਾ ਪਾਣੀ ਇਕੱਠਾ ਹੋ ਗਿਆ ਤੇ ਗੁਲਾਬ ਆ ਜਿਹੜੇ ਉਹ ਵਾਈਟ ਹੋ ਗਏ। ਦੇਖੋ ਸਾਰਾ ਕਲਰ ਨਿਕਲ ਗਿਆ ਉਹਨਾਂ ਦਾ। ਲਓ ਆਪਾਂ ਕੱਢਦੇ ਹਾਂ ਹੁਣ। ਹੁਣ ਜਿਹੜਾ ਇਹ ਬਰਤਨ ਦੇ ਵਿੱਚ ਆਪਣੇ ਕੋਲੇ ਨਾ ਪਾਣੀ ਇਕੱਠਾ ਹੋਇਆ, ਇਹੀ ਆਪਣਾ ਰੋਜ਼ ਵਾਟਰ ਹੈ। ਲਓ, ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ। ਤੇ ਬਾਕੀ ਤੁਸੀਂ ਦੇਖੋ ਇਹਦੇ ਵਿੱਚ ਜਿੰਨੇ ਚਮਚ ਲੈਣੀ ਹੈ ਮੈਂ, ਲਓ ਤੁਹਾਨੂੰ ਨੇੜੇ ਕਰਕੇ ਦਿਖਾਵਾਂ। ਜਿੰਨੇ ਵੀ ਆਪਾਂ ਰੋਜ਼ ਪੈਟਲਸ ਪਾਏ ਸੀਗੇ ਨਾ, ਪੱਤੀਆਂ ਗੁਲਾਬ ਦੀਆਂ ਪਾਈਆਂ ਸੀ, ਉਹਨਾਂ ਦਾ ਕਲਰ ਦੇਖੋ ਤੁਸੀਂ ਕੀ ਹੋ ਗਿਆ। ਇਹ ਲਓ, ਆਹ ਵਾਲਾ ਕਲਰ ਬਣ ਗਿਆ ਇਹਨਾਂ ਦਾ, ਸਾਰਾ ਕਲਰ ਉਤਰ ਗਿਆ, ਠੀਕ ਹੈ। ਤੇ ਜਿਹੜਾ ਇਹਨਾਂ ਦਾ ਅਸਰ ਸੀਗਾ ਉਹ ਸਾਰਾ ਆਪਣੇ ਇਸ ਬਰਤਨ ਦੇ ਵਿੱਚ ਚਲਿਆ ਗਿਆ। ਇਹ ਸਟੀਮ ਬਣ ਬਣ ਕੇ ਇਹਦੇ ਵਿੱਚ ਜਾਈ ਗਿਆ ਤੇ ਇਹ ਆਪਣਾ ਰੋਜ਼ ਵਾਟਰ ਬਣ ਕੇ ਰੈਡੀ ਹੋ ਗਿਆ। ਲਓ ਜੀ, ਬਹੁਤ ਅੱਛਾ ਰੋਜ਼ ਵਾਟਰ ਬਣ ਕੇ ਰੈਡੀ ਹੋਇਆ, ਬੜੀ ਸੋਹਣੀ ਖੁਸ਼ਬੂ ਆਉਂਦੀ ਆ। ਪਰ ਜੇ ਤੁਸੀਂ ਕਹੋ ਵੀ ਜਿਹੜਾ ਇੰਗਲਿਸ਼ ਗੁਲਾਬ ਨਹੀਂ ਹੁੰਦਾ, ਉਹ ਵਾਲੇ ਚੋਂ ਇਹ ਖੁਸ਼ਬੂ ਨਹੀਂ ਆਉਣੀ ਹੈਗੀ, ਇਸ ਕਰਕੇ ਉਹ ਤਾਂ ਯੂਜ਼ ਨਹੀਂ ਕਰਨਾ ਹੈਗਾ ਆਪਾਂ ਰੋਜ਼ ਵਾਟਰ ਬਣਾਉਣ ਵਾਸਤੇ, ਗੁਲਾਬ ਜਲ ਬਣਾਉਣ ਵਾਸਤੇ। ਅਸੀਂ ਜਿਹੜਾ ਦੇਸੀ ਗੁਲਾਬ ਹੁੰਦਾ ਜਿਹਦੇ ਚੋਂ ਬਹੁਤ ਖੁਸ਼ਬੂ ਆਉਂਦੀ ਆ, ਆਪਾਂ ਬੂਟੇ ਦੇ ਕੋਲ ਦੀ ਲੰਘੀਏ ਨਾ ਤਾਂ ਵੀ ਆਪਾਂ ਨੂੰ ਬਹੁਤ ਸਾਰੀ ਖੁਸ਼ਬੂ ਆਉਂਦੀ ਆ ਉਹਦੇ ਵਿੱਚੋਂ। ਅਸੀਂ ਉਹ ਵਾਲਾ ਜਿਹੜਾ ਗੁਲਾਬ ਹੈਗਾ ਉਹ ਲੈਣਾ ਹੈਗਾ। ਆਪਣੇ ਘਰ ਦੇਸੀ ਗੁਲਾਬ ਲੱਗਿਆ ਹੋਇਆ, ਅੰਗਰੇਜ਼ੀ ਗੁਲਾਬ ਨਹੀਂ ਲੱਗਿਆ। ਜਦੋਂ ਆਪਾਂ ਕੋਲ ਦੀ ਲੰਘਦੇ ਆ ਨਾ ਬੂਟਿਆਂ ਦੇ ਤਾਂ ਖੁਸ਼ਬੂ ਆਉਂਦੀ ਹੈ ਬੜੀ ਪਿਆਰੀ, ਤੇ ਉਹ ਵਾਲਾ ਗੁਲਾਬ ਤੁਸੀਂ ਯੂਜ਼ ਕਰਨਾ। ਔਰ ਜਿਹੜਾ ਦੇਸੀ ਗੁਲਾਬ ਹੁੰਦਾ ਨਾ, ਮਾੜੀ ਜਿਹੀ ਸੱਟ ਵੀ ਨਹੀਂ ਸਹਿੰਦਾ, ਮਾੜੀ ਜਿਹੀ ਉਂਗਲ ਵੀ ਲੱਗ ਜੇ ਨਾ ਤੇ ਉਹਦੀਆਂ ਪੱਤੀਆਂ ਨੀਚੇ ਗਿਰ ਜਾਂਦੀਆਂ ਨੇ। ਪਰ ਜਿਹੜਾ ਅੰਗਰੇਜ਼ੀ ਗੁਲਾਬ ਹੁੰਦਾ ਬਹੁਤ ਢੀਠ ਹੁੰਦਾ, ਤੇ ਉਹਦੇ ਕੋਲ ਦੀ ਲੰਘ ਜਾਓ, ਬੂਟਾ ਹਿੱਲ ਜੇ, ਪਰ ਉਹ ਡਿੱਗਦਾ ਨਹੀਂ ਹੈਗਾ। ਜਿਸ ਤਰ੍ਹਾਂ ਪਲਾਸਟਿਕ ਦੇ ਫੁੱਲ ਹੁੰਦੇ ਨੇ ਉਸ ਤਰ੍ਹਾਂ ਹੀ ਹੁੰਦਾ। ਪਰ ਦੇਸੀ ਗੁਲਾਬ ਹੈ ਜਿਹੜਾ ਬਹੁਤ ਜ਼ਿਆਦਾ ਸੌਫਟ, ਬਹੁਤ ਜ਼ਿਆਦਾ ਨਾਜ਼ੁਕ ਐਂਡ ਕੋਮਲ ਹੁੰਦਾ ਤੇ ਮਾੜੀ ਜਿਹੀ ਸੱਟ ਇਹ ਨਹੀਂ ਸਹਿੰਦਾ, ਠੀਕ ਹੈ ਜੀ। ਸੋ ਜਿਹੜਾ ਇਹ ਵਾਲਾ ਗੁਲਾਬ ਹੈਗਾ ਤੁਸੀਂ ਉਹ ਯੂਜ਼ ਕਰਨਾ, ਉਹਦੀਆਂ ਪੱਤੀਆਂ ਅੱਠ ਦਸ ਗੁਲਾਬ ਦੇ ਫੁੱਲ ਲੈ ਲਿਓ। ਤੁਹਾਨੂੰ ਬਾਕੀ ਪ੍ਰੋਸੈਸ ਮੈਂ ਦੱਸ ਹੀ ਦਿੱਤਾ। ਪੱਤੀਆਂ ਸਾਫ਼ ਕਰਿਓ, ਵਿੱਚ ਰੱਖਿਓ, ਜਿਹੜੀ ਸਟੀਮ ਹੋਊਗੀ ਉਹਦੀ ਉਹੀ ਸਾਡਾ ਗੁਲਾਬ ਜਲ ਹੋਊਗਾ, ਰੋਜ਼ ਵਾਟਰ ਹੋਊਗਾ। ਔਰ ਜਿਹੜਾ ਇਹ ਰੋਜ਼ ਵਾਟਰ ਹੋਊਗਾ ਬਿਲਕੁਲ ਪਿਓਰ ਹੈਗਾ, ਠੀਕ ਹੈ ਜੀ। ਤੁਹਾਨੂੰ ਪਤਾ ਹੀ ਹੈ, ਹੁਣ ਤੁਹਾਡੇ ਸਾਹਮਣੇ ਹੀ ਬਣਿਆ, ਬਿਲਕੁਲ ਪਿਓਰ ਹੈਗਾ। ਰੋਜ਼ ਦੇ ਫਲਾਵਰ ਆ ਜਿਹੜੇ ਤੁਹਾਨੂੰ ਈਜ਼ੀਲੀ ਮਿਲ ਜਾਣਗੇ, ਕੋਈ ਔਖੇ ਨਹੀਂ ਹੈਗੇ ਮਿਲਣੇ ਇਹ। ਇਹਨੂੰ ਆਪਾਂ ਕਿਸੇ ਨਾ ਬੋਟਲ ਦੇ ਵਿੱਚ ਪਾ ਲਾਂਗੇ, ਸਪਰੇਅ ਬੋਟਲ 'ਚ ਪਾ ਲਾਂਗੇ। ਜਿਸ ਤਰ੍ਹਾਂ ਆਪਾਂ ਬਾਜ਼ਾਰੋਂ ਲੈ ਕੇ ਆਉਣੇ ਹੁੰਦੇ ਆ ਗੁਲਾਬ ਜਲ, ਉਹ ਸਪਰੇਅ ਵਾਲਾ, ਉੱਦਾਂ ਹੀ ਇਹਨੂੰ ਆਪਾਂ ਉਹਦੇ ਵਿੱਚ ਪਾ ਲਾਂਗੇ ਇੱਕ ਬੋਟਲ ਦੇ ਵਿੱਚ, ਛੋਟੀ ਸ਼ੀਸ਼ੀ ਦੇ ਵਿੱਚ। ਤੇ ਤੁਸੀਂ ਜਿਵੇਂ ਹੀ ਨਹਾ ਕੇ ਨਿਕਲੇ, ਤੁਸੀਂ ਆਪਣੇ ਫੇਸ ਦੇ ਉੱਪਰ ਉਹਦੀ ਸਪਰੇਅ ਮਾਰੀ ਤਾਂ ਟੋਨਰ ਹੈ ਜੀ ਇਹ, ਬਹੁਤ ਅੱਛਾ ਸਾਡੀ ਸਕਿਨ ਵਾਸਤੇ ਨਾ ਟੋਨਰ ਦਾ ਕੰਮ ਕਰਦਾ। ਤੇ ਅਦਰਵਾਈਜ਼ ਜੇ ਤੁਹਾਡੇ ਕੋਲ ਉਹ ਬੋਟਲ ਨਹੀਂ ਹੈਗੀ ਤਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਫਿਰ ਆਪਾਂ ਇਹਨੂੰ ਕਿਵੇਂ ਯੂਜ਼ ਕਰੀਏ। ਚਲੋ ਆਪਾਂ ਚੱਲਦੇ ਹਾਂ ਹੁਣ ਸ਼ੀਸ਼ੇ ਅੱਗੇ। ਲਓ ਜੀ, ਅਗਰ ਤੁਹਾਡੇ ਕੋਲ ਉਹ ਬੋਟਲ ਨਹੀਂ ਹੈਗੀ, ਜਿਸ ਤਰ੍ਹਾਂ ਨਾ ਇਹ ਆਪਣਾ ਰੈਡੀਮੇਡ ਰੋਜ਼ ਵਾਟਰ ਹੈਗਾ ਹਨਾ, ਬਾਜ਼ਾਰੋਂ ਲਿਆਂਦਾ ਹੋਇਆ, ਤੇ ਇਹ ਆਪਾਂ ਇੱਦਾਂ ਕਰਕੇ ਇਹਨੂੰ ਯੂਜ਼ ਕਰਦੇ ਹੁੰਦੇ ਆ, ਠੀਕ ਹੈ। ਤੇ ਮੈਂ ਜੇ ਤਾਂ ਮੇਰੇ ਕੋਲ ਇੱਦਾਂ ਦੀ ਮੈਨੂੰ ਕੋਈ ਸ਼ੀਸ਼ੀ ਮਿਲੂਗੀ ਸਪਰੇਅ ਵਾਲੀ ਤਾਂ ਮੈਂ ਉਹਦੇ 'ਚ ਪਾਉਂਗੀ, ਅਦਰਵਾਈਜ਼ ਜੇ ਮੈਂ ਇਹਨੂੰ ਇਹ ਮੇਰੇ ਕੋਲੇ ਨਹੀਂ ਹੋਊਗੀ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਆਪਾਂ ਫਿਰ ਵੀ ਸਾਰ ਲਵਾਂਗੇ, ਆਪਾਂ ਕਿਸੇ ਹੋਰ ਸ਼ੀਸ਼ੀ ਦੇ ਵਿੱਚ ਉਹਨੂੰ ਕੱਢ ਲਵਾਂਗੇ। ਤੇ ਉਸ ਤੋਂ ਬਾਅਦ ਜੇ ਤੁਹਾਡੇ ਕੋਲੇ ਨਹੀਂ ਵੀ ਹੈਗਾ ਸਪਰੇਅ ਵਾਲਾ ਵਾਲੀ ਬੋਟਲ, ਤੇ ਤੁਸੀਂ ਕੀ ਕਰਨਾ ਹੈ, ਛੋਟੀ ਜਿਹੀ ਕਾਟਨ ਲੈ ਲੈਣੀ ਹੈ। ਮੈਂ ਕਾਟਨ ਲੈ ਕੇ ਤੁਹਾਨੂੰ ਦਿਖਾਉਣੀ ਆ ਕਿਸ ਤਰ੍ਹਾਂ ਯੂਜ਼ ਕਰੀਏ ਆਪਾਂ ਇਹਨੂੰ। ਲਓ ਜੀ, ਇਹਨੂੰ ਆਪਾਂ ਨਾ ਕਾਟਨ ਦੇ ਉੱਪਰ ਲਾ ਲੈਣਾ ਹੁੰਦਾ। ਲਓ, ਮੈਂ ਤਾਂ ਇਸ ਤਰ੍ਹਾਂ ਹੀ ਇਹਨੂੰ ਡੁਬੋ ਲਿਆ ਵਿੱਚ ਇਹਦੇ। ਤਾਂ ਕਿਵੇਂ ਟੋਨਰ ਯੂਜ਼ ਕਰਨਾ ਹੈ? ਲਓ, ਇਹ ਨਾ ਬਹੁਤ ਜ਼ਿਆਦਾ ਕੂਲਿੰਗ ਇਫੈਕਟ ਦਿੰਦਾ ਹੈ। ਜਦੋਂ ਅਸੀਂ ਐਜ਼ ਅ ਟੋਨਰ ਇਹਨੂੰ ਯੂਜ਼ ਕਰਦੇ ਹਾਂ ਨਾ, ਇਹ ਜਦੋਂ ਆਪਾਂ ਕੁਝ ਲਾਉਣਾ ਹੁੰਦਾ ਫੇਸ ਤੇ, ਉਦੋਂ ਆਪਾਂ ਪਹਿਲਾਂ ਟੋਨਰ ਯੂਜ਼ ਕਰਦੇ ਹਾਂ। ਤੇ ਜਦੋਂ ਕਲੀਨ ਹੋ ਗਿਆ ਫੇਸ, ਪਹਿਲਾਂ ਆਪਾਂ ਕਲੀਨ ਕਰਦੇ ਹਾਂ, ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਆਪਾਂ ਟੋਨਰ ਯੂਜ਼ ਕਰਦੇ ਹਾਂ, ਪਹਿਲਾਂ ਫੇਸ ਵਾਸ਼ ਦੇ ਨਾਲ ਸਾਫ਼ ਕਰਦੇ ਹਾਂ ਇਹਨੂੰ, ਹਨਾ। ਤੇ ਜਦੋਂ ਆਪਾਂ ਟੋਨਰ ਯੂਜ਼ ਕਰਨਾ ਨਾ, ਲਓ ਹੁਣ ਮੈਂ ਲਾ ਲਿਆ ਜੀ ਤੇ ਆਪਣੇ ਫੇਸ ਦੇ ਉੱਪਰ, ਪਰ ਇਹਨੂੰ ਮੈਂ ਸਾਫ਼ ਨਹੀਂ ਕਰਨਾ, ਕਿਸੇ ਕੱਪੜੇ ਨਾਲ ਸਾਫ਼ ਨਹੀਂ ਕਰਨਾ, ਤੇ ਇਹਨੂੰ ਇਸ ਤਰ੍ਹਾਂ ਹੀ ਆਪਣੇ ਆਪ ਹੀ ਸੁੱਕਣ ਦੇਣਾ, ਠੀਕ ਹੈ ਜੀ। ਤੁਸੀਂ ਵੀ ਜਾਂ ਤਾਂ ਸਪਰੇਅ ਬੋਟਲ 'ਚ ਪਾਓਗੇ ਤਾਂ ਵੀ ਉਦਾਂ ਹੀ ਪ੍ਰੈਸ਼ਰ ਮਾਰ ਕੇ ਇਹਨੂੰ ਇੱਦਾਂ ਹੀ ਛੱਡ ਦੇਣਾ। ਅਗਰ ਤੁਸੀਂ ਕਾਟਨ ਯੂਜ਼ ਕਰਦੇ ਆ ਤਾਂ ਕਾਟਨ ਨਾਲ ਯੂਜ਼ ਕਰਕੇ ਵੀ ਤੁਸੀਂ ਇਹਨੂੰ ਸਾਫ਼ ਨਹੀਂ ਕਰਨਾ, ਆਪਣੇ ਚਿਹਰੇ ਨੂੰ, ਫੇਸ ਨੂੰ ਟਾਵਲ ਨਾਲ ਸਾਫ਼ ਨਹੀਂ ਕਰਨਾ, ਤੁਸੀਂ ਇਹਨੂੰ ਇੱਦਾਂ ਹੀ ਰੱਖਣਾ ਹੈ ਫੇਸ ਨੂੰ, ਤੇ ਇਹਨੇ ਆਟੋਮੈਟਿਕਲੀ ਆਪਣੇ ਆਪ ਸੁੱਕਣਾ, ਜਿਵੇਂ ਹੀ ਆਪਣੇ ਆਪ ਹੀ ਡਰਾਈ ਹੋਊਗਾ ਉਸ ਤੋਂ ਬਾਅਦ ਇਹਦੇ ਉੱਪਰ ਜੋ ਵੀ ਫੇਸ ਤੇ ਲਾਉਣਾ ਤੁਸੀਂ ਲਾਇਓ। ਅਗਰ ਤੁਸੀਂ ਰਾਤ ਨੂੰ ਯੂਜ਼ ਕਰ ਰਹੇ ਹੋ ਤਾਂ ਵੀ ਇਹਨੂੰ ਇਦਾਂ ਹੀ ਲਾ ਕੇ ਛੱਡ ਦਿਓ, ਸੁੱਕ ਜੂਗਾ, ਕੁਛ ਵੀ ਲਾਉਣ ਦੀ ਲੋੜ ਨਹੀਂ ਹੈਗੀ, ਇਸ ਤਰ੍ਹਾਂ ਹੀ ਸੌਂ ਜਿਓ। ਤੇ ਆਪਣੇ ਸਕਿਨ ਵਾਸਤੇ ਬਹੁਤ ਵਧੀਆ ਚੀਜ਼ ਬਣ ਕੇ ਰੈਡੀ ਹੋਈ ਹੈ ਜੀ, ਕਿਉਂਕਿ ਘਰ ਦਾ ਹੈਗਾ, ਦੇਸੀ ਬਣਿਆ ਹੋਇਆ ਹੈਗਾ, ਆਪਣੇ ਹੱਥ ਨਾਲ ਬਣਾਇਆ ਹੈਗਾ ਤੇ ਬਾਜ਼ਾਰੋਂ ਤੁਹਾਨੂੰ ਲੈਣ ਦੀ ਲੋੜ ਨਹੀਂ ਹੈਗੀ। ਤੁਸੀਂ ਰੋਜ਼ ਜਿਹੜੇ ਹੈਗੇ, ਜੇ ਤੁਹਾਡੇ ਘਰ 'ਚ ਨਹੀਂ ਲੱਗੇ ਹੋਏ, ਕਿਤੋਂ ਵੀ ਲੈ ਸਕਦੇ ਹੋ ਤੁਸੀਂ, ਨਰਸਰੀ 'ਚੋਂ ਲੈ ਸਕਦੇ ਹੋ, ਬਾਏ ਕਰ ਸਕਦੇ ਹੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਆਪਣੇ ਘਰ ਗੁਲਾਬ ਜਲ ਬਣਾ ਲਿਓ, ਜਮਾਂ ਹੀ ਔਖਾ ਨਹੀਂ ਹੈਗਾ, ਬਿਲਕੁਲ ਹੀ ਸੌਖਾ ਹੈਗਾ। ਬਣਾ ਕੇ ਕਿਸੇ ਸ਼ੀਸ਼ੀ ਦੇ ਵਿੱਚ ਪਾ ਲਓ ਤੇ ਉਹਨੂੰ ਐਜ਼ ਅ ਟੋਨਰ ਯੂਜ਼ ਕਰੋ। ਤੇ ਗਰਮੀਆਂ ਦੇ ਵਿੱਚ ਤਾਂ ਬਹੁਤ ਚੰਗਾ ਹੈਗਾ, ਬਹੁਤ ਜ਼ਿਆਦਾ ਚੰਗਾ ਹੈਗਾ ਜੀ, ਇਹਨੂੰ ਜ਼ਰੂਰ ਯੂਜ਼ ਕਰੋ ਤੁਸੀਂ, ਠੀਕ ਹੈ ਜੀ। ਤੇ ਇਸ ਕਰਕੇ ਤੁਹਾਨੂੰ ਗੁਲਾਬ ਜਲ ਹੈਗਾ ਜਿਹੜਾ ਉਹ ਬਾਜ਼ਾਰੋਂ ਲਿਆਉਣ ਦੀ ਜ਼ਰੂਰਤ ਨਹੀਂ ਪਊਗੀ। ਮੈਂ ਇਹਨੂੰ ਇਦਾਂ ਹੀ ਛੱਡ ਦੂੰਗੀ ਤੇ ਇਹਨੇ ਆਪਣੇ ਆਪ ਹੀ ਇਦਾਂ ਹੀ ਸੁੱਕ ਜਾਣਾ, ਠੀਕ ਹੈ ਜੀ। ਤੇ ਮੈਂ ਇਹਨੂੰ ਸਾਫ਼ ਨਹੀਂ ਕਰੂੰਗੀ, ਦੇਖੋ ਸੁੱਕਣਾ ਸ਼ੁਰੂ ਹੋ ਗਿਆ ਇਹ, ਮੈਂ ਸਾਫ਼ ਨਹੀਂ ਕਰਨਾ ਇਹਨੂੰ ਟਾਵਲ ਦੇ ਨਾਲ। ਤੇ ਜ਼ਰੂਰ ਬਣਾਇਓ, ਮੇਰੀਆਂ ਭੈਣਾਂ ਨੂੰ ਮੈਨੂੰ ਲੱਗਦਾ ਹੈ ਇਹ ਵੀਡੀਓ ਪਸੰਦ ਆਊਗੀ, ਨਵੀਂ ਚੀਜ਼ ਹੈ ਇੱਕ, ਜ਼ਰੂਰ ਬਣਾਉਣਾ ਹੈਗਾ। ਘਰ ਦੀਆਂ ਚੀਜ਼ਾਂ ਜ਼ਰੂਰ ਯੂਜ਼ ਕਰਿਆ ਕਰੋ, ਬਾਜ਼ਾਰ ਦੀਆਂ ਚੀਜ਼ਾਂ ਨੂੰ ਅਵੋਇਡ ਕਰੋ, ਜ਼ਿਆਦਾ ਤੋਂ ਜ਼ਿਆਦਾ ਅਵੋਇਡ ਕਰਨ ਦੀ ਕੋਸ਼ਿਸ਼ ਕਰੋ। ਆਪਾਂ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਕੀ ਵਿਕ ਰਿਹਾ ਹੈ ਤੇ ਅਸੀਂ ਕੀ ਖਰੀਦ ਰਹੇ ਹਾਂ, ਕੀ ਲਾ ਰਹੇ ਹਾਂ ਤੇ ਕੀ ਖਾ ਰਹੇ ਹਾਂ। ਸੋ ਅਸੀਂ ਬਾਹਰੋਂ ਕੁਛ ਨਾ ਲਈਏ, ਕੋਸ਼ਿਸ਼ ਕਰੀਏ, ਹੈ ਨਾ, ਜਿੰਨੀਆਂ ਕੁ ਚੀਜ਼ਾਂ ਅਸੀਂ ਆਪ ਕਰ ਸਕਦੇ ਹਾਂ ਸੋ ਕਰਨੀਆਂ ਚਾਹੀਦੀਆਂ ਨੇ। ਤੇ ਮੈਂ ਤਾਂ ਬਣਾ ਲਿਆ ਤੇ ਇਹਨੂੰ ਸ਼ੀਸ਼ੇ 'ਚ ਪਾ ਲੂੰਗੀ ਤੇ ਤੁਸੀਂ ਵੀ ਜ਼ਰੂਰ ਬਣਾਉਣਾ ਹੈ, ਬਣਾ ਕੇ ਮੈਨੂੰ ਦੱਸਣਾ ਹੈਗਾ ਕਿ ਅਸੀਂ ਵੀ ਰੈਡੀ ਕਰ ਲਿਆ। ਆਪਣਾ ਜਿੱਥੇ ਵੀ ਤੁਸੀਂ ਮੇਕਅਪ ਕਰਦੇ ਹੋ ਜਾਂ ਵਾਲ ਵਗੈਰਾ ਧੋਣੇ ਹੋ, ਵਾਹੁੰਦੇ ਹੋ ਜਾਂ ਕਰੀਮ ਵਗੈਰਾ ਰੱਖਦੇ ਹੋ, ਹਨਾ, ਉੱਥੇ ਤੁਸੀਂ ਆਪਣੀ ਸ਼ੀਸ਼ੀ ਹੈ ਜਿਹੜੀ ਉਹ ਰੱਖ ਲੈਣੀ ਹੈ। ਰਾਤ ਨੂੰ ਵੀ ਸੌਣ ਲੱਗੇ ਪਹਿਲਾਂ ਫੇਸ ਵਾਸ਼ ਕਰ ਲਿਆ ਕਰੋ, ਉਸ ਤੋਂ ਬਾਅਦ ਇਹਦੀ ਸਪਰੇਅ ਮਾਰ ਲਿਆ ਕਰੋ, ਠੀਕ ਹੈ ਜੀ। ਬਹੁਤ ਸਕਿਨ ਨੂੰ ਬਹੁਤ ਵਧੀਆ ਰੱਖੂਗਾ। ਤੇ ਅਗਰ ਤੁਸੀਂ ਸਵੇਰੇ ਤਿਆਰ ਹੁੰਦੇ ਹੋ ਤਾਂ ਜਿਹੜੀ ਵੀ ਕਰੀਮ ਲਾਉਣੀ ਆ ਉਸ ਤੋਂ ਪਹਿਲਾਂ ਤੁਸੀਂ ਟੋਨਰ ਜ਼ਰੂਰ ਲਾਉਣਾ ਹੈਗਾ, ਠੀਕ ਹੈ ਜੀ। ਫਿਰ ਜਿਹੜਾ ਜੋ ਵੀ ਉੱਪਰ ਲਾਉਂਗੇ ਉਹ ਟਿਕਿਆ ਰਹੂਗਾ ਤੇ ਆਪਣੇ ਜਿਹੜੇ ਪੋਰਸ ਨੇ ਨਾ ਇਹ ਫਿਲ ਕਰ ਦੂਗਾ ਤੇ ਜਿਹੜੀ ਜੋ ਵੀ ਕਰੀਮ ਕੁਝ ਵੀ ਲਾਇਆ ਤੁਸੀਂ ਉਹਦੇ ਅੰਦਰ ਤੱਕ ਨਹੀਂ ਜਾਊਗਾ ਤੇ ਜਿਹੜੇ ਪੈਚਸ ਬਣਦੇ ਨੇ ਉਹ ਮੇਕਅਪ ਦੇ ਪੈਚਸ ਵੀ ਨਹੀਂ ਬਣਨਗੇ। ਸੋ ਟੋਨਰ ਯੂਜ਼ ਕਰਨਾ ਬਹੁਤ ਜ਼ਰੂਰੀ ਹੈ ਔਰ ਟੋਨਰ ਤੁਸੀਂ ਘਰ ਬਣਾਉਣਾ ਹੈ। ਲਓ ਜੀ, ਉਮੀਦ ਕਰਦੇ ਹਾਂ ਤੁਹਾਨੂੰ ਵਲੌਗ ਪਸੰਦ ਆਊਗਾ। ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਇਹੋ ਜਿਹੀਆਂ ਚੀਜ਼ਾਂ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਫਿਰ ਮਿਲਦੇ ਹਾਂ ਆਪਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ, ਇਨਫੋਰਮੇਟਿਵ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।